ਯਾਰ ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ? ਹੋਰ ਦੱਸੋ, ਵੱਢ ਲੀਆਂ ਜੀਰੀਆਂ ਜੂਰੀਆਂ, ਸਾਂਭ ਲੀਆਂ ਸਾਰੇ ਭਰਾਵਾਂ ਨੇ, ਤੋਲਤੀਆਂ ਝੋਨੇ ਝਾਨੇ, ਤੇ ਕਿਵੇਂ ਨਿਕਲਿਆ ਝੋਨਾ ਮੇਰਾ ਵੀਰ ਕਮੈਂਟਾਂ 'ਚ ਦੱਸਿਓ। ਤੇ ਆਪਾਂ ਦਾ ਭਰਾ ਕਣਕ ਬੀਜਦੀ ਸੀਗੀ, ਅੱਜ ਲੱਗੇ ਆ ਸੰਦਾਂ ਨੂੰ, ਸੰਦ ਸਾਫ਼ ਕਰਨ ਲੱਗੇ ਆ। ਦੇਖੋ ਰੂਟਾਵੇਟਰ, ਤਵੀਆਂ, ਮਸ਼ੀਨ, ਹਾਲ ਤੇ ਕੰਬਾਈਨ ਵੀ, ਠੀਕ ਆ। ਤੇ ਲੱਗੇ ਹੋਏ ਆ ਅੱਜ, ਤੇ ਬਲੌਗ ਨਾਲ ਸਾਡੇ ਨਾਲ ਜੁੜੇ ਰਹੋ। ਧੰਨਵਾਦ ਮੇਰਾ ਭਰਾ, ਬਲੌਗ ਜਰੂਰ ਸਾਡਾ ਦੇਖਿਆ ਕਰੋ ਯਾਰ, ਆਦਰ ਮਾਨ ਸਾਨੂੰ ਜਰੂਰ ਦਿਓ। ਤੁਸੀਂ YouTube ਤੇ ਬਲੌਗ ਨਹੀਂ ਸਾਡਾ ਵੇਖਦੇ ਯਾਰ, ਕੀ ਗੱਲ ਯਾਰ? ਭਰਾ ਮੇਰੇ ਜਰੂਰ ਦੇਖਿਆ ਕਰੋ ਬਲੌਗ ਸਾਡਾ ਯਾਰ, ਐ ਨਾ ਕਰਿਆ ਕਰੋ ਮੇਰੇ ਵੀਰ ਯਾਰ। ਹੈਂ ਮੇਰੇ ਭਰਾਵਾਂ ਨੂੰ ਬੇਨਤੀ ਹੈ ਯਾਰ, ਤੁਹਾਡਾ ਸਾਡਾ ਏਡਾ ਮੋਹ ਪ੍ਰੇਮ ਆ ਯਾਰ, ਮੇਰਾ ਵੀਰ YouTube ਤੇ ਜਰੂਰ ਜਾਇਆ ਕਰੋ ਤੇ ਸਾਡਾ ਜਰੂਰ ਬਲੌਗ ਵੇਖਿਓ ਅੱਜ ਦਾ। ਤੇ ਹੈਂ ਇੱਕ ਲੱਖ ਅੱਸੀ ਹਜ਼ਾਰ ਪਚਾਸੀ ਹਜ਼ਾਰ ਸਾਡੇ ਫੋਲੋਅਰ ਆ ਯਾਰ, ਤੁਸੀਂ ਫੇਰ ਨਹੀਂ ਸਾਡੇ ਨਾਲ ਜੁੜਦੇ ਹਨਾ ਮੇਰਾ ਵੀਰ, ਐ ਨਾ ਕਰਿਆ ਕਰੋ ਯਾਰ। ਤੇ ਅੱਜ ਸਾਰੇ ਸੰਦ ਧੋਵਾਂਗੇ, ਵੇਖੀ ਚੱਲਿਓ। ਤੇ ਅੱਜ ਤੋਂ ਰੂਟੀਨ ਦੇ ਵਿੱਚ ਬਲੌਗ ਪਿਆ ਕਰਨਗੇ ਭਰਾ ਆਪਣੇ ਹਨਾ, ਆਪਦਾ ਕੰਮ ਧੰਦੇ ਕਰਾਂਗੇ ਜਿਹੜੇ ਉਹੀ ਪਾਇਆ ਕਰਾਂਗੇ, ਹੋਰ ਤਾਂ ਆਪਾਂ ਕੀ ਪਾਉਣਾ ਹਨਾ। ਆਹ ਦੇਖੋ ਨੀ ਮੈਂ ਰੂਟਾਵੇਟਰ ਧੋਨੇ ਹਨਾ, ਇਹਨੇ ਫੱਟਾ ਖੋਲ ਗਿਆ ਤਾਂ ਚੱਕ ਲੈ ਯਾਰ।
ਰੋੜੀ ਬਣਾ ਲਓ ਘੱਟ ਦੂਰ ਬੰਬੀ ਹੋਵੇ ਤੇ ਮਾਰੋ ਮਾਰਨਾ ਥਾਂ
ਤੇ ਹੈ ਮਾਰਾਂਗੇ ਪਹਿਲਾਂ ਗਿੱਲਾ ਕਰ ਲਈਏ ਸਾਰਾ ਕੁਛ।
ਆ ਕੱਢ
ਆਹ ਗਾਰਾ ਵੜ ਜੇ ਨਾ ਜਾਵੇ, ਆਹ ਚੀਜ਼ਾਂ ਕੱਢਣਾ ਪਊ ਇੱਥੋਂ, ਉਹ ਮਾੜਾ ਮਾੜਾ ਹੋ ਜਾਂਦਾ ਕਿਰਾ ਤੇਰਾ ਗਿੱਲਾ ਹੋ ਜਾਂਦਾ ਜੁਗਾੜ ਸਾਰਾ ਕਿਰਾ ਗਿੱਲਾ, ਫੇਰ ਹੀ ਗਾਰਾ ਪੱਟ ਜਾਊਗਾ।
ਗਿੱਲਾ ਕਰ
ਮੈਂ ਸਾਰੇ ਵਿੱਚ ਸੰਦਾਂ ਸੁੰਦਾਂ ਦੇ ਮਾਰ ਦਈਏ। ਆਹ ਤਵੀਆਂ ਆ ਗਈਆਂ ਆਪਣੀਆਂ, ਬਹੁਤ ਸੁੱਧ ਤਵੀਆਂ ਜਿੰਨੀਆਂ ਵੀ ਕਹਿ ਦੋ ਮਿੱਤਰੋ, ਇਹ ਇੱਕ ਨੰਬਰ ਤਵੀਆਂ ਆਈਆਂ ਜਾਵਾਂ ਨਾ। ਹਾਰਾਂ ਆਈਆਂ ਸਾਰੀਆਂ, ਆਪਣਾ ਟਰੈਕਟਰ ਖਿੱਚਦਾ ਹੈਗਾ, ਵੱਧ ਗਏ ਦੀ ਵੱਧ ਬੁੱਧ ਤਾਂ ਨਹੀਂ ਖਿੱਚਦਾ ਹਨਾ। ਅੰਗਰੇਜ਼ ਸਿੰਘ ਗੇਜੇ ਦੀਆਂ ਬਣੀਆਂ ਹੋਈਆਂ ਇਹ। ਆਹ ਪਨੇਛਰ ਵਾਲੇ ਹਲ ਆ ਗਏ, ਉਹ ਜ਼ੀਰੋ ਡਰਲ ਆਪਣੇ ਮੋੜ ਵਾਲੇ ਮੁੰਡਿਆਂ ਦੀ ਆ ਗਈ, ਨਿਊ ਜਗਜੀਤ ਵਾਲਿਆਂ ਦੀ ਉਹ ਸੀਗੀ ਉਧਰਲੇ ਪਾਸੇ ਹਨਾ। ਤੇ ਉਧਰ ਐਂਪ ਮਸ਼ੀਨ ਝਾਰੀ ਜਾਂਦਾ। ਮਿੱਟੀ ਪਤਾ ਨਹੀਂ ਕਿਵੇਂ ਫਸੀ ਆ ਪੱਤੀਆਂ 'ਚ, ਏਡੀ ਭੈੜੀ ਭੈੜੀ ਮਿੱਟੀ, ਬਾਹਲੀ ਭੈੜੀ ਮਿੱਟੀ ਆ, ਬਾਣਾ ਦੀ ਚੀਕ ਨਹੀਂ। ਲਾਲ ਮਿੱਟੀ ਕਰਕੇ ਐ ਜੰਮ ਜਾਂਦੇ ਨਾਲ, ਗਿੱਲੇ ਵਾਹਣ ਸੀ ਇੱਕ ਵਿੱਚ ਹਨਾ। ਐਂਡ ਤੇ ਬਾਹ ਜਿਹੜਾ ਵਾਹਣ ਜਮਾਂ ਗਿੱਲਾ ਸੀਗਾ ਗਾਰੇ ਵਰਗਾ, ਉਹਦਾ ਕਰਕੇ ਨਾਲ ਜੰਮ ਜਾਂਦੀ ਆ ਨਾ। ਬੱਤਰ ਵਾਹਣ ਤੇ ਤਾਂ ਕਾਹਨੂੰ ਖੜਦਾ ਜਗਾੜ। ਤੇ ਤੇਰਾ ਇਹਨਾਂ ਦੇ ਪਾਣੀ ਮਾਰਾਂਗੇ ਸਾਰਿਆਂ ਤੇ ਮਾੜਾ ਮਾੜਾ ਹਨਾ, ਐ ਮਾਰੀ ਚੱਲਾਂਗੇ ਮਾੜਾ ਮਾੜਾ, ਤੇ ਗਿੱਲਾ ਹੋ ਜਾਂਦਾ ਜਗਾੜ, ਫਿਰ ਛੇਤੀ ਪੱਟਿਆ ਜਾਊਗਾ। ਜੇ ਆਪਾਂ ਇੱਕ ਸੰਦ ਦੀ ਲੱਗੇ ਰਹਾਂਗੇ ਫੇਰ ਨਹੀਂ, ਜਿਹੜਾ ਸਾਰੇ ਸੰਦ ਗਿੱਲੇ ਕਰ ਦਾਂਗੇ, ਇਹਨਾਂ 'ਚ ਪਾਣੀ ਰਚ ਜਾਊਗਾ ਜਿੰਨਾ ਵੀ ਹੈਗਾ ਹੈਗਾ। ਹੂੰ ਕਿਹੜਾ ਗਿੱਲੇ ਕਰਨੇ ਸੰਦ ਬਸ ਸਾਰੇ ਜਿੰਨੇ ਵੀ ਹੈਗੇ, ਫੇਰ ਹੌਲੀ ਹੌਲੀ ਜਦੋਂ ਇਹਨਾਂ 'ਚ ਪਾਣੀ ਰਚ ਗਿਆ ਫਿਰ ਪੱਟਣ ਲੱਗ ਜਾਂਦਾ ਜਗਾੜ। ਮੇਰੇ ਉਹ ਸੰਜੋਗ ਦਿਓ ਯਾਰ, ਮੱਥਾ ਮਾਰਦੇ ਅਸੀਂ ਵੀ, ਕੋਈ ਦੋ ਚਾਰ ਵੀਡੀਓ ਸਾਡੀਆਂ ਵੀ ਦੇਖ ਲਿਆ ਕਰੋ ਮੇਰੇ ਭਰਾ, ਐਂ ਕਿਉਂ ਕਰਦੇ ਹੋ ਯਾਰ। ਆਹ ਫਿਰ ਜਿਆ ਕਾਲਸ ਦੀ ਕਾਲਸ ਦੇਖੋ, ਕਾਲਸ ਦੇ ਵਿੱਚ ਪਾਣੀ ਨਹੀਂ ਵੜਦਾ, ਐ ਮਾਰਦੀ ਕਾਲਸ ਉੱਡ ਗਈ ਤਾਂ ਐਂ।
ਬਾਕੀ ਇਹਨਾਂ ਦੇ ਪਾਣੀ ਮਾਰਨਾ ਹੁਣ, ਗਿੱਲੇ ਕਰ ਰਹਿਣਾ, ਜੰਮਿਆ ਪਿਆ ਜਗਾੜ ਤਵੀਆਂ ਨਾਲ। ਓਹੋ ਹੋ ਹੋ ਹੋ, ਦੇਖੋ ਤਵੀਆਂ ਸਾਰਿਆਂ ਨਾਲੋਂ ਵੱਧ ਲਿਬੜੀਆਂ ਹੋਈਆਂ, ਹੋਰ ਸਾਨੂੰ ਸਾਰੇ ਘੱਟ ਲਿਬੜੇ ਹੋਏ ਆ। ਮੈਂ ਭੈਣ ਦਾ ਐਡੀ ਭੜੀ ਮਿੱਟੀ ਐ ਜੰਮੀ ਹੋਈ ਐ। ਆਹ ਤਾਂ ਬੰਦ ਹੀ ਹੋਇਆ ਪਿਆ ਜਗਾੜ ਜਮਾ, ਦੇਖੋ। ਹੂੰ ਮਿੱਤਰੋ ਆਪਣੇ ਹਲ ਹਲ ਦੇਖੋ, ਐ ਸਿੱਧੇ ਹਲ ਆ ਜਿਵੇਂ ਬਿਲਕੁਲ, ਖੁਰਪੀ ਵੀ ਐ ਜਿਵੇਂ ਇੱਕ ਨੰਬਰ। ਇਹ ਨਹੀਂ ਹੈਗੇ ਵਿੰਗੇ ਜੇ ਹਨਾ, ਰੜਾਟ ਪਵਾਉਂਦੇ ਉਹ ਲੱਗਦੇ ਆ ਥੱਲੇ, ਇਹ ਇੱਥੋਂ ਤੱਕ ਜਾਂਦੇ, ਇੱਥੋਂ ਤੱਕ। ਕੀ ਹੋ ਗਿਆ, ਬੰਦ ਕਰਤਾ? ਆ ਢਾਲਾ ਪਾ ਲਿਆ ਫਿਰ। ਲੈ ਸਾਡਾ ਭਾਈ ਇੰਚਾਰਜ, ਮੈਨੇਜਰ ਇੰਚਾਰਜ ਆ। ਕਿਵੇਂ ਮੈਨੇਜਰ ਸਾਹਿਬ?
ਠੀਕ ਹੈ।
ਇਹ ਕੀ ਕਰਦਾ ਹੁਣ?
ਆ ਬਦਲਨੇ ਪ੍ਰੈਸ਼ਰ ਬਾਜੂ।
ਪ੍ਰੈਸ਼ਰ ਵਾਜੂ ਕਹਿੰਦਾ, ਆਹ ਬਦਲਦੇ ਹੁਣ।
ਆ ਮੋਟਾ ਹੋਊ ਪ੍ਰੈਸ਼ਰ ਵਧੀਆ।
ਪਲਾਸ ਹੋਣਾ ਐ ਨਹੀਂ ਖੁੱਲਣਾ ਇਹ, ਕੀ ਕਿੰਨਾ ਟਾਈਟ ਕਰਿਆ ਹੋਇਆ ਪਰ ਹਾਥੀ ਪਲਾਸ ਵਰਗੇ ਤੇਰੇ।
ਖੁੱਲ ਜੂ।
ਲੈ ਖੋਲ ਵੀ। ਆਹ ਆਪਣੀ ਬਾਗਬਾਨੀ ਆਈ ਮੁਰਲੇ ਪਾਸੇ, ਸਬਜੀ ਸੱਲਾ ਲਾਇਆ ਹੋਇਆ ਹੈਗਾ, ਕਿੰਨੂ ਕਾ ਬੂਝਾ, ਅਮਰੂਦ ਕਾ ਬੂਝਾ, ਸਬਜ਼ੀ ਲੱਗੀ ਹੈ। ਕਿਉਂ ਐਂਪ ਕਿਵੇਂ ਆ? ਵਧੀਆ ਲੱਗ ਗਿਆ ਸੀ ਜਨਾ? ਉਹ ਭਾਈ ਉਧਰ ਲੱਗਿਆ ਪਿਆਗਾ ਪੁੱਛਣਾ ਉਹਦੇ ਨਾਲ, ਬੁੜੀਆਂ ਲੱਗ ਗਈਆਂ ਬੋਲਣ। ਬੁੜੀਆਂ ਕਹਿੰਦੀਆਂ ਓਏ, ਕਹਿੰਦੀਆਂ ਮਸ਼ੀਨ ਪਰੇ ਝਾੜੇ ਤੇ ਕਰਦਾ ਆਉਂਦਾ ਥੱਲੇ, ਇਹਦਾ ਉਹ ਕੀ ਕਰਦਾ ਤਾਂ ਕਰਮ ਵਾਲਿਆਂ ਦੇ ਘਰ ਹੀ ਆਉਂਦਾ ਹੈਗਾ।
ਤਾਂ ਹੋਇਆ ਕੰਡਾ ਅੰਦਰ ਜਾਂਦੀ ਹੈ।
ਕੰਡ ਨਹੀਂ ਬਾ ਹੁਣ ਉਹ ਝੜ ਗਈ ਇੰਜਣ ਥੱਲੇ ਸੀ ਇਹਨਾਂ, ਹੋਰ ਕਿੱਥੇ ਆ ਹਨਾ।
ਪਾਣੀ ਮਾਰਨ ਦੇ,
ਪਾਣੀ ਤਾਂ ਰਹਿਣ ਦੇ, ਮਸ਼ੀਨ ਤੇ ਪਾਣੀ ਨਾ ਮਾਰੋ, ਮਸ਼ੀਨ ਤਾਂ ਹੀ ਖੜਾ ਦੋ। ਆਹੀ ਬਹੁਤ ਸੰਦ, ਆਹੀ ਸੰਦ ਬਹੁਤ ਜਿਹੜੇ ਧੋਤੇ ਜਾਣ ਚਾਰ।
ਮਾਰ ਕੇ ਝਾੜ ਦੇ ਪੂਰੀ। ਆ ਚੂਲ ਤੋਂ ਵੀ ਲੈ।
ਇਹ ਟਰੈਕਟਰ ਤੇ ਪਾਣੀ ਮਾਰ, ਟਰੈਕਟਰ ਮੰਡੀ ਤੋਂ ਲਿਆ ਟਰੈਕਟਰ ਯਾਰ। ਚੱਲ ਕੇ ਨਾ ਹੋਰ ਮੁਗਲੈਲ ਮੁਗਲੂ ਮਰਵਾਵਾਂਗੇ ਉਹਤੇ। ਆਹ ਦੇ ਇਹੋ ਜਿਹਾ ਜਿਹੜਾ ਜਗਾੜ ਅੜਿਆ ਹੋਇਆ ਬਹੁਤ ਬੈਡ ਆ ਜਗਾੜ ਆ, ਹੌਲੀ ਹੌਲੀ ਨਿਕਲੂ ਇਹ। ਹਜੇ ਰੂਟਾਵੇਟਰ ਵੀ ਥੱਲੋਂ ਸਾਫ਼ ਕਰਨਾ ਪਊ, ਟਰੈਕਟਰ ਲਿਆਉਣਾ ਦੂਜਾ, ਉਹਦੇ ਨਾਲ ਚੱਕ ਕੇ ਸਾਫ਼ ਕਰਨਾ ਪਊ, ਉਹਦੇ ਵੀ ਜਗਾੜ ਥੱਲੇ ਖਾਸਾ ਹੈਗਾ। ਹੂੰ ਤੇ ਹੁਣ ਆਪਾਂ ਲਾਈਆ ਪਾਤਾ ਮੋਟਾ ਫਫਾਰਾ, ਹੁਣ ਕੱਢੂ ਇੰਚ ਦੀ ਦੀ ਤਰੀ। ਬੜੀ ਮੋਟੀ ਮਿੱਟੀ ਜੰਮੀ ਹੋਈ ਹੈ ਜਿੱਡੀ ਕਹਿ ਦੋ ਹਨਾ। ਬਾਹਣ ਬਾਹਲਾ ਗਿੱਲਾ ਸੀ ਐਂਡ ਵਾਲਾ ਤਾਂ, ਜਿਹੜਾ ਬਾਹ ਹੈਗਾ ਉਹਦੀ ਰੌਣੀ ਕਰੀ ਹੋਈ ਸੀਗੀ। ਐ ਪੱਟੀ ਦੀ ਪੱਟੀ ਜਾਊ ਸਾਲੀ ਮੇਰੀ, ਐ ਪੋਲੇ ਪੈਰੀ ਵਾਲਾ ਕੰਮ ਹੈ ਨਹੀਂਗਾ, ਮਿੱਟੀ ਚੀਕਣੀ ਆ ਨਾ। ਆਇਆ ਲੈ ਆਹ ਦਾ ਕੀ ਕਾ ਲੈ ਝੋਟੇ ਕਿਵੇਂ ਕੀ ਕਿਆ ਝੋਟ ਹੈਂ।
ਠੀਕ ਹੈ, ਵਧੀਆ
ਹੋਰ ਤੋਤੇ ਹੁੰਦੇ ਹੁੰਦੇ ਓਏ
ਵਧੀਆ ਵਧੀਆ। ਅਸੀਂ ਤਾਂ ਕਿਰਾਏ ਤੇ ਵਜਾਈ ਆ।
ਕਿਰਾਏ ਤੇ ਵਜਾਈ ਆ, ਜਮਾ ਵਿਹਲੀ ਸੀ।
ਹੋਰ ਹੋਰ ਨਾ ਆਈ
ਸੁਪਰ ਸੀਡਰ ਕਰਾਇਆ ਓਏ, ਬਾਹਰ ਰੌਣੀ ਕਰਕੇ ਨਿਕਲੇ ਹੀ ਕਣਕ।
ਕਣਕ ਨਿਕਲਦੀ ਆਉਂਦੀ ਆ।
ਕਿੰਨੇ ਦਿਨ ਹੋ ਗਏ ਬੀਜੀ ਨੂੰ?
ਪੰਜ ਛੇ ਦਿਨ ਹੋਏ ਆ।
ਬਾਂਹ ਹੌਲੀ ਹੌਲੀ ਨਿਕਲੂ ਹਜੇ। ਮੈਂ ਵੀ ਸੰਦ ਧੋਨੇ ਮੈਂ ਹਜੇ ਬਲੌਗ ਅੱਜ ਯਾਰ ਮਿੱਤਰਾਂ ਨੂੰ ਦਿਖਾ ਦਾਂਗੇ ਬਲੌਗ। ਹੈਂ ਉਹ ਬਾ ਘਮੰਡ ਤੇਰੇ ਕਿਵੇਂ ਘਮੰਡ ਪਾਤੀ ਮਿੱਟੀ ਮੁੱਟੀ ਕਿੱਥੇ ਪਾਈ ਆ ਓਏ?
ਠੀਕ ਆ ਬਾਈ। ਹੋਰ ਕੋਠੇ ਤੇ, ਕੋਠੇ ਤੇ।
ਹੈਂ ਵਾਹ ਤੇਰੇ ਝੋਟਿਆ।
ਮਾਰੀ ਐਵੇਂ ਮੱਥਾ, ਵਿਹਲੇ ਆ ਦੋ ਘੰਟੇ, ਸੰਦ ਸੁੰਦ ਧੋਤੇ ਜਾਣਗੇ ਇੰਨੇ ਹੈ। ਹੋਰ ਠੀਕ ਆ? ਚੜ੍ਹਦੀ ਕਲਾ ਜਮਾ। ਐਂਪ ਲੱਗਿਆ ਪਿਆ ਝੋਟਾ ਕਿਵੇਂ ਐਂਪ? ਰੂਟਾਵੇਟਰ ਦੇ ਨਾ ਕੋਈ ਗਰਾਰੀ ਗਰੂਰੀ ਟੁੱਟ ਗਈ ਤੇ ਨਹੀਂ ਤਾਂ ਫਿਰ ਉੱਥੇ ਧੋ ਕੇ ਲਿਆਉਂਦੇ ਹੁੰਦੇ ਟੋਬੇ ਥੱਲੋਂ ਥੱਲੋਂ ਐ ਸੀ ਸਾਰਾ ਥੱਲੇ ਬਹਿ ਕੇ ਵੀ ਧੋਣਾ ਪਊ ਆਪ ਨੂੰ। ਅਠਾਰਾਂ ਮਾਡਲ ਇੰਨੀਆਂ ਖੁਰਪੀਆਂ ਪਈਆਂ ਹਜੇ। ਕੱਲਾ ਕੱਦੂ ਕਰਨ ਖਾਤਰ ਲਿਆਂਦਾ ਸੀਗਾ, ਗਾਰਾ ਗੂਰਾ ਪਿਆ ਹੋਇਆ ਸੀ ਮੈਨੂੰ ਲੱਗਦਾ। ਤੇ ਐਕਤੀ ਬਾਬੇ ਦੀ ਕਿਰਪਾ ਨਾਲ ਮੈਨੂੰ ਲੱਗਦਾ ਬੈਰਿੰਗ ਟੁੱਟ ਗਿਆ ਸ਼ਾਇਦ। ਇੱਕ ਉਹ ਪੱਤੀ ਵੀ ਖੁੱਲੀ ਪਈ ਹੈ, ਉਹ ਪੱਤੀ ਵੀ ਲੱਗ ਸਕਦੀ ਹੈ ਕਿਸੇ ਪਾਸੇ ਹਨਾ। ਉਹ ਪੱਤੀ ਖੁੱਲੀ ਪਈ ਹੈ, ਸਰ ਗਿਆ ਮੈਨੂੰ ਲੱਗਦਾ। ਮੈਨੂੰ ਲੱਗਦਾ ਲੱਛਣ ਵੀ ਪੱਤੀ ਖੁੱਲੀ ਹੋਈ ਹੈ ਇਹਦੀ। ਹੂੰ ਉਹ ਪੱਤੀ ਆ, ਉਹ ਵੜਦੀ ਹੈ ਕਿਤੇ ਨਾ ਕਿਤੇ ਜਾ ਕੇ, ਹੋਰ ਕੋਈ ਚੱਕਰ ਨਹੀਂ ਹੈਗਾ। ਰੂਟਾਵੇਟਰ ਸਹੀ ਹੈ ਬਿਲਕੁਲ। ਪੱਤੀ ਖੁੱਲੀ ਪਈ ਆ ਥੱਲੇ ਇਹਦੀ ਓਏ, ਪੱਤੀ ਖੁੱਲੀ ਪਈ ਆ ਰੂਟਾਵੇਟਰ ਦੀ। ਹਾਂ ਮੈਂ ਐਂਟਰ ਜਿਹਨੇ ਲਿਫਟ ਸਿੱਟੀ ਨਹੀਂ, ਕਦੋਂ ਦਾ ਖੜਾ ਹਿਸਾਬ ਨਾਲ ਵੀ ਸਤਾਨਵੇਂ ਮਾਡਲ ਐਂਟਰ ਆ, ਓਰੀਜਨਲ ਆ ਸਾਰਾ ਟਰੈਕਟਰ ਵੱਢ ਲੁੱਟ ਹਨਾ। ਤੇ ਹਜੇ ਤੱਕ ਲਿਫਟ ਨਹੀਂ ਸਿੱਟੀ, ਘੰਟਾ ਹੋ ਗਿਆ ਲਿਫਟ ਖੜੀ ਨੂੰ, ਇੱਥੇ ਹੀ ਖੜੀ ਆ ਸਾਵੇਂ ਥਾਂ। ਘੰਟਾ ਹੋ ਗਿਆ ਲਿਫਟ ਖੜੀ ਨੂੰ ਸਹੀ, ਇੱਥੇ ਹੀ ਖੜਾ ਹੀ ਖੜਾ ਸਾਵੇਂ ਥਾਂ ਜਿੱਥੇ ਖੜਾਤੀ। ਆ ਗਿਆ ਜੀ, ਹਲਾਂ ਤੇ ਮਾਰ ਦਿੰਨਾ। ਐਮਪੀ ਕਹਿੰਦਾ ਮੈਂ ਛੇਤੀ ਜਾਣਾ ਆ ਜੀ, ਹੱਥ ਨਾਲ ਕਾਟਰ ਕੂਟਰ ਅੰਦਰ ਕਰ ਦਾਂਗੇ। ਆ ਚੱਕ ਲਾ, ਆ ਖੁਰਪੀਆਂ ਦੇ ਮਾਰ ਦਿੰਦਾ ਖੁਰਪੀਆਂ ਦੇ। ਉਹ ਸੰਦ ਕਰਤੇ ਟਣਾ ਟਣ, ਗਾਰਾ ਬਹੁਤ ਸੀ ਤਵੀਆਂ ਦਾ ਲੱਗਿਆ ਹੋਇਆ, ਮਸ਼ੀਨ ਵੀ ਧੋਤੀ ਕਰਤੀ ਪਿੱਛੋਂ, ਇੱਕ ਨੰਬਰ ਕੰਮ ਨਿਬੇੜ ਤੋਂ ਸਾਰਾ। ਟਾਪਾ ਰਹਿ ਗਿਆ ਧੋਣ ਵਾਲਾ, ਟਾਪਾ ਘਰੇ ਲਾਇਆ ਪਿਆ ਇਹਦਾ। ਪਿਸਤੌਲਾਂ ਪਸਤਾਲਾਂ ਚੋਂ ਕੱਢਤਾ ਸਾਰਾ ਜਗਾੜ ਮਾਰ ਮਾਰ ਰੇਹ ਰੂ ਜਿਹੜੀ ਪਈ ਸੀਗੀ ਹੈਂ। ਤੇ ਓਕੇ ਆ ਕੰਮ ਸਾਰਾ। ਹੁਣ ਇੱਕ ਨੰਬਰ ਤੇ ਬਸ ਅੰਦਰ ਲਾ ਦਾਂਗੇ ਸੰਦ, ਹੁਣ ਪਏ ਰਹਿਣਗੇ ਹੁਣ ਤਾਂ ਸਾਲ ਨੂੰ ਕੰਮ ਆਊ ਇਹਦਾ। ਜੇ ਕੋਈ ਵੀਰ ਸੱਜਣ ਆ ਗਿਆ ਤਾਂ ਭਾਈ ਕਹਿ ਦਾਂਗੇ ਲੈ ਜਾ ਪਾ ਕੇ ਧੋ ਕੇ ਛੱਡ ਜੀ। ਬਸ ਆਹੀ ਹੈ ਕੰਮ। ਧੋਤੀ ਹੁਣ ਆਪਾਂ ਧੋ ਕੇ ਆਖਣ ਅਗਲੇ ਨੂੰ ਆਖਾਂਗੇ ਵੀ ਛੱਡ ਜਾ ਭਾਈ। ਮਸ਼ੀਨ ਝਾੜਤੀ, ਮਸ਼ੀਨ ਧੋਂਦੇ ਨਹੀਂ ਐਕਤੀ। ਮਸ਼ੀਨ ਤੋਂ ਜਿਹੜਾ ਸੀ ਗੰਦ ਪੂਰਾ ਲਾਤਾ, ਵਿੱਚ ਮਾੜਾ ਮੋਟਾ ਸੀ ਹਾਲ ਧੋਤੇ, ਧਾਗਾ ਰਹਿ ਗਿਆ ਇਕੱਲਾ ਧਾਗਾ, ਹੁਣ ਠਹਿਰ ਕੇ ਧੋ ਦਾਂਗੇ ਮਾੜਾ ਜਿਹਾ। ਹਜੇ ਮਾਰਨ ਨੂੰ ਵਾਲੇ ਮੈਨੂੰ ਪਤਾ ਇੱਕ ਦੋ ਘਰ ਕਹਿੰਦੇ ਸੀ ਹੈਂ। ਬਾਕੀ ਕੰਮ ਸਾਰਾ ਇਹ ਤੋਂ ਲੈ ਕੇ ਜੱਟ ਤੱਕ ਸਹੀ ਆ। ਆਹ ਹਾ ਹਾ ਰਹੀ ਗਿਆ ਸੀ ਕੰਮ ਉਹ, ਇਹ ਚ ਰਹੀ ਗਿਆ ਸੀ ਗੰਦ। ਹੂੰ ਭੈਣ ਦੀ ਐਡੀ ਤਗੜੀ ਹੁੰਦੀ ਆ ਸਵਾਹ, ਹਰ ਇੱਕ ਚੀਜ਼ ਚ ਵੜ ਜਾਂਦੀ ਹੈ। ਹਾਂ ਇਹ ਚੱਕਵੀਆਂ ਧੂਮੀਆਂ ਭਾਈ, ਫੱਟੀ ਪਾਓ ਦੀ ਲੋੜ ਨਹੀਂ, ਡਰਾਈਵਰ ਪਾ ਲਾ, ਸਿੱਧੀਆਂ ਲਿੰਕਾਂ 'ਚ ਪਾ ਲਓ, ਡੰਡਾ ਪਾ ਲਓ। ਡੰਡਾ ਪਾ ਕੇ ਸੌਖਾ ਰਹਿੰਦਾ ਟਰੈਕਟਰ, ਮਾੜਾ ਦਬਣ ਲੱਗੇ ਮਾੜਾ ਜਿਹਾ ਗਾਸ ਲਈ, ਟਾਇਰਾਂ ਦੇ ਉੱਤੇ ਵਜਨ ਆ ਜਾਂਦਾ ਤੇ ਟਰੈਕਟਰ ਫਿਰ ਟਰੈਕਟਰ ਫਿਰ ਕਾਰ ਵਾਂਗੂ ਜਾਂਦਾ। ਹੂੰ ਜੋ ਵਜਨ ਆ ਜਾਂਦਾ, ਸਲਿੱਪ ਮਾਰਨ ਨੂੰ ਹਟ ਜਾਂਦਾ। ਨਿੱਗਰ ਬਹੁਤ ਨੇ ਤਵੀਆਂ, ਖੁੱਲ ਕੇ ਹੋ ਵਗ ਜਾਂਦੀਆਂ ਗੀਆਂ। ਤੇ ਰੂਟਾਵੇਟਰ ਦੀ ਬਣਾਤੀ ਗੱਲ ਜਾਵਾਂ। ਅਠਾਰਾਂ ਮਾਡਲ, ਅਠਾਰਾਂ ਉੱਨੀ ਉੱਨੀ ਮਾਡਲ ਆ ਬਾਈ ਵਿੱਚ, ਉੱਨੀ ਮਾਡਲ ਆ। ਕੱਦੂ ਕੁੱਦੂ ਕਰਦੇ ਆ, ਰੰਗ ਤਾਂ ਫਿਰ ਮਾੜਾ ਮੋਟਾ ਲਈ ਜਾਂਦਾ। ਨਾਲ ਦੀਆਂ ਖੁਰਪੀਆਂ ਜਾਵਾਂ ਰਾਜੇ ਵਾਲਿਆਂ ਦਾ। ਉਦੋਂ ਬਾਹਠ ਹਜ਼ਾਰ ਦਾ ਲੈਤਾ ਸੀ ਇਹ ਉੱਨੀ ਚ, ਸਬਸਿਡੀ ਕੱਟ ਕੇ ਬਾਹਠ ਹਜ਼ਾਰ ਦਿੱਤਾ ਸੀ। ਉਹ ਸੀਗਾ ਪਚਾਨਵੇਂ ਦਾ ਅੱਠ ਫੁੱਟਾ, ਉਹ ਬਾਹਠ ਹਜ਼ਾਰ ਦਾ, ਬਾਹਠ ਹਜ਼ਾਰ ਦਾ ਅੱਜ ਵੀ ਹੈਗਾ ਇਹ। ਨਾਲੇ ਇੰਨਾ ਚਿਰ ਬਾਹਰ ਆ। ਹੂੰ ਟਰੈਕਟਰ ਤੇ ਮਾਰਦੀ ਆ ਮਾੜਾ ਮੋਟਾ ਪਾਣੀ, ਲਿਬੜਿਆ ਗਿਆ। ਹੂੰ ਹੁਣ ਆਪਣਾ ਟਰੈਕਟਰ ਰਹਿ ਗਿਆ ਧੋਣ ਵਾਲਾ, ਉਹਨੂੰ ਕੱਲ ਨੂੰ ਸਰਵਟੇਸ਼ਨ ਤੇ ਲਿਜਾਵਾਂਗੇ, ਕਿਉਂਕਿ ਉੱਤੇ ਮਾਰਾਂਗੇ ਫਿਰ ਮੁਗਲੈਲ ਮੁਗਲੂਲ ਇੰਜਨ ਫੇਰ ਹੀ ਕਾਲਾ ਕਾਲਾ ਨਿਕਲੂਗਾ, ਉਹ ਤਾਂ ਨਿਕਲਣਾ ਨਹੀਂ ਕਾਲਾ ਕਾਲਾ ਇੰਜਨ ਹਨਾ। ਬਲੌਗ ਨਾਲ ਬਣਿਆ ਰਿਹਾ ਕਰੋ। YouTube ਤੇ ਤੁਸੀਂ ਘੱਟ ਦੇਖਦੇ ਹੋ ਸੱਜਣੋ, ਇਹ ਸਿਰਫ YouTube ਤੇ ਹੀ ਪਾਇਆ ਜਾਊਗਾ ਬਲੌਗ। ਮੇਰੇ ਵੀਰਾਂ ਨੂੰ ਬੇਨਤੀ ਹੈ, YouTube ਦਾ ਚੈਨਲ ਨਾਲ ਆਪਣੇ ਨਾਲ ਵੱਧ ਤੋਂ ਵੱਧ ਬੰਦੇ ਜੁੜੋ, ਵੇਖੋ ਯਾਰ, ਤੁਹਾਡੇ ਸਿਰ ਤੇ ਹੀ ਚੱਲਦਾ ਹੁੰਦਾ ਸਾਰਾ ਕੁਝ ਹਨਾ। ਤੇ ਹੋਰ ਓਕੇ ਜੀ, ਧੰਨਵਾਦ। ਚੰਗਾ ਲੱਗੇ ਕਮੈਂਟ ਜ਼ਰੂਰ ਕਰਿਓ।
ਦੂਜੀ ਰੰਗ ਭਾਲੇ ਨੀਲਾ।
ਸਾਰਿਆਂ ਨੂੰ ਕਰਾਵਾਂਗੇ ਜਾਂ ਲਿਆ ਕਰਾਂ, ਆਉਣ ਦੇ ਆਉਣ ਦੇ ਕਰਾਂ, ਬਾਬੇ ਨਾਲ ਫੇਰ ਕਰੀ ਗੱਲ, ਲਿਆ ਕਰਾਂ।
ਹਾਂ ਬਾਬੇ,
ਜਾਣ ਦੇ ਅੰਦਰ ਹੁਣ ਉਹ ਸਿਰੇ ਵਾਲੇ ਪਾਸੇ ਜਾਵਾਂ ਉੱਥੇ ਅਸਵਾਹ ਚ।
ਇਹ ਕਰਨਾ ਨਹੀਂ ਮੰਨਦਾ ਗਏ ਕੋਈ ਨਾ, ਮੈਂ ਸਾਡੇ ਤੋਂ ਦੀ ਸਤਾਈ ਹੋਣੇ ਨੇ ਫਿਰ ਘਰ ਦਾ ਪਤਾ ਹੈ।
ਇਹ ਮੇਰਾ ਮੇਰਾ ਉੱਨੀ ਸੌ ਸਤਾਨਵੇਂ ਅਠਾਨਵੇਂ ਮਾਡਲ ਹੈ। ਚੱਲ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ, ਬਾ ਕੱਟ ਦੇ ਕੱਟ ਦੇ ਕੱਟ ਦੇ, ਕਾਟਰ ਵੜ ਜੂ ਯਾਰ। ਆਉਣ ਦੇ ਆਉਣ ਦੇ ਆਉਣ, ਸਿੱਧਾ ਆਉਣ ਦੇ ਜਾਵਾਂ। ਤੂੜੀਆ ਸਵਾ ਕਰਤੀ ਖਾਲੀ ਐ ਇੱਤੀ ਮੁਰੋ ਖੜ।
ਲਗਾ ਮਾਰਦਾ ਜਾਣ ਦੇ ਕੋਈ ਨਾ। ਆ।
ਆਉਣ ਦੇ ਆਉਣ ਦੇ, ਆਲਾ ਦੀ ਯੂਰੀਆ ਲਿਆ ਕੇ ਸਵਾਤ ਉੱਨੀ ਸੌ ਨੜਿਨਵੇਂ ਦੀ ਬਣਾਈ ਹੋਈ ਹੈ ਇਹ। ਐਤਕੀ ਤੂੜੀ ਵੇਚੀ ਹੈ ਸਾਰੀ।
ਉਹ ਤੂੜੀ ਪਰੇ ਕਰ।